ਸ਼ਲੋਕ। ਜਲਨ ਬੁਝੀ ਸੀਤਲ ਭੈ, ਮਨ ਤਨ ਉਪਜੀ ਸ਼ਾਂਤ। ਨਾਨਕ ਪ੍ਰਭ ਪੂਰਨ ਮਿਲੇ, ਦੁਤੀਆ ਬਿਨਸੀ ਭ੍ਰਾਂਤ। ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ। ਨਾਨਕ ਭ੍ਰਮ ਭੈ ਮਿਟ ਗਏ, ਰਮਣ ਰਾਮ ਭਰਪੂਰ। ਸ਼ੰਤ। ਰੁੱਤ ਸਿਸਿਅਰ ਸੀਤਲ, ਹਰ ਪ੍ਰਗਟੇ ਮੰਘਰ ਪੋ ਜੀਉ। ਜਲਨ ਬੁਝੀ ਦਰਸ਼ ਪਾਇਆ, ਬਿਨਸੇ ਮਾਇਆ ਤ੍ਰੋ ਜੀਉ। ਸਭ ਕਾਮ ਪੂਰੇ ਮਿਲ ਹਜ਼ੂਰੇ, ਹਰ ਚਰਨ ਸੇਵਕ ਸੇਵਿਆ। ਹਾਰ ਡੋਰ ਸ਼ਿੰਗਾਰ ਸਭ ਰਸ, ਗੁਣ ਗਾਓ ਲਖ ਅਫੇਵਿਆ। ਭਾਉ ਭਗਤ ਗੋਵਿੰਦ ਬਾਂਛਤ, ਜਮ ਨਾ ਸਾਕੈ ਜੋ ਜੀਉ। ਬਿਨਵੰਤ ਨਾਨਕ ਪ੍ਰਭ ਆਪ ਮੇਲੀ, ਤਹਾਂ ਨਾ ਪ੍ਰੇਮ ਬਛੋ ਜੀਉ। ਸ਼ਲੋਕ। ਹਰ ਧਨ ਪਾਇਆ ਸੁਹਾਗਣੀ, ਡੋਲਤ ਨਾਹੀ ਚੀਤ। ਸੰਤ ਸੰਜੋਗੀ ਨਾਨਕਾ, ਗ੍ਰਹਿ ਪ੍ਰਗਟੇ ਪ੍ਰਭ ਮੀਤ। ਨਾਦ ਬਿਨੋਦ ਅਨੰਦ ਕੋਡ, ਪ੍ਰਿਅ ਪ੍ਰੀਤਮ ਸੰਗ ਬਨੇ। ਮਨ ਬਾਂਛਤ ਫਲ ਪਾਇਆ, ਹਰ ਨਾਨਕ ਨਾਮ ਭਨੇ। ਸ਼ੰਤ। ਹਿਮ ਕਰ ਰੁੱਤ ਮਨ ਭਾਵਤੀ, ਮਾਘ ਫੱਗਣ ਗੁਣਵੰਤ ਜੀਉ। ਸਖੀ ਸਹੇਲੀ ਗਾਓ ਮੰਗਲੋ, ਗ੍ਰਹਿ ਆਏ ਹਰ ਕੰਤ ਜੀਉ। ਗ੍ਰਹਿ ਲਾਲ ਆਏ ਮਨ ਧਿਆਏ, ਸੇਜ ਸੁੰਦਰ ਸੋਈਆ। ਵਣ ਤ੍ਰਿਣ ਤ੍ਰਿਭਵਨ ਭੈ ਹਰਿਆ, ਦੇਖ ਦਰਸ਼ਨ ਮੋਹੀਆ। ਮਿਲੇ ਸੁਆਮੀ ਇਛ ਪੁੰਨੀ, ਮਨ ਜਪਿਆ ਨਿਰਮਲ ਮੰਤ ਜੀਉ। ਬਿਨਵੰਤ ਨਾਨਕ ਨਿਤ ਕਰੋ ਰਲੀਆਂ, ਹਰ ਮਿਲੇ ਸ਼੍ਰੀ ਧਰ ਕੰਤ ਜੀਉ। ਸ਼ਲੋਕ। ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਜਿਨ ਜਾਣਿਆ ਸੇਈ ਤਰੇ, ਸੇ ਸੂਰੇ ਸੇ ਬੀਰ। ਨਾਨਕ ਤਿਨ ਬਲਿਹਾਰਣੈ, ਹਰ ਜਪ ਉਤਰੇ ਤੀਰ। ਸ਼ੰਤ। ਚਰਨ ਬਰਾਜਿਤ ਸਭ ਊਪਰੇ, ਮਿਟਿਆ ਸਗਲ ਕਲੇਸ਼ ਜੀਉ। ਆਵਣ ਜਾਵਣ ਦੁਖ ਹਰੇ, ਹਰ ਭਗਤ ਕੀਆ ਪਰਵੇਸ਼ ਜੀਉ। ਹਰ ਰੰਗ ਰਾਤੇ ਸਹਿਜ ਮਾਤੇ, ਤਿਲ ਨਾ ਮਨ ਤੇ ਬਿਸਰੈ। ਤਜ ਆਪ ਸ਼ਰਣੀ ਪਰੇ ਚਰਣੀ, ਸਰਬ ਗੁਣ ਜਗਦੀਸ਼ਰੈ। ਗੋਵਿੰਦ ਗੁਣ ਨਿਧ ਸ਼੍ਰੀ ਰੰਗ ਸੁਆਮੀ, ਆਦ ਕੋ ਆਦੇਸ ਜੀਉ। ਬਿਨਵੰਤ ਨਾਨਕ ਮਇਆ ਧਾਰੋ, ਜੁਗ ਜੁਗੋ ਇਕ ਵੇਸ ਜੀਉ।